ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਉਮੀਦ ਕਰਦਾ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਅਸੀਂ ਚੱਲੇ ਆਂ ਮੱਕੀ ਦਾ ਅਚਾਰ ਲੈਣ ਦੀਪ ਸਿੰਘ ਵਾਲੇ, ਤੇ ਤੁਹਾਨੂੰ ਵੀ ਅੱਜ ਨਾਲ ਨਾਲ ਵਲੌਗ ਇੰਜੋਏ ਕਰਾਉਂਦੇ ਆਂ। ਚਲੋ।
ਲੈ ਵੀ ਮਿੱਤਰੋ, ਹੁਣ ਅਸੀਂ
ਤੁਰ ਪਏ ਆਂ, ਤੁਸੀਂ ਦੇਖ ਸਕਦੇ ਹੋ। ਹਾਂਜੀ, ਆਪਾਂ ਪਿੰਡ ਤੋਂ ਬਾਹਰ ਆ ਚੁੱਕੇ ਆਂ, ਤੁਸੀਂ ਦੇਖ ਸਕਦੇ ਹੋ।
ਕਹਿੰਦੇ ਚੋਬਰ ਹੋਣੀ ਪੂਰੀ ਸਪੀਡ ਤੇ ਜਾਂਦੇ ਆ।
ਹਾਂਜੀ, ਅਸੀਂ ਆ ਚੁੱਕੇ ਆਂ ਮੰਡੀ। ਆਹ ਦੇਖ ਸਕਦੇ ਹੋ ਨਹਿਰ ਨਾਲ। ਹਾਂਜੀ, ਆਹ ਸਕੂਲ ਆ ਗਿਆ, ਆਹ ਤੁਹਾਨੂੰ ਵਿਖਾਉਂਦੇ ਅੱਗੇ ਆ ਕੇ। ਇੱਥੇ ਅਸੀਂ ਪਹਿਲਾਂ ਪੜ੍ਹੇ ਸੀਗੇ, ਨਿੱਕੇ ਹੁੰਦੇ ਇੱਥੇ ਪੜ੍ਹਦੇ ਹੁੰਦੇ ਸੀਗੇ। ਆਹ ਦੇਖ ਸਕਦੇ ਹੋ। ਦੇਖ ਸਕਦੇ ਹੋ, ਆਹ ਐਂਟਰੀ ਗੇਟ ਏ। ਆਪਾਂ ਹੁਣ ਜਾ ਰਹੇ ਆਂ ਰੋਡ ਤੇ, ਤੁਸੀਂ ਦੇਖ ਸਕਦੇ ਹੋ। ਕੰਮ ਖਿੱਚ ਕੇ ਰੱਖਿਆ ਐ, ਪੂਰਾ ਸਵਾਦ ਆ ਰਿਹਾ ਐ। ਅੱਗੇ ਪਿੰਡ ਆਉਣ ਵਾਲਾ, ਬੜੀ ਦੂਰ ਏ। ਬਹੁਤ ਜ਼ਿਆਦਾ ਸਵਾਦ ਆ ਰਿਹਾ, ਬਹੁਤ ਜ਼ਿਆਦਾ ਸਵਾਦ ਤੇ ਨਿਆਰਾ ਹੀ ਨਿਆਰਾ ਆ ਰਿਹਾ ਐ। ਆਹ ਹੁਣ ਅਗਲਾ ਪਿੰਡ ਦੀਪ ਸਿੰਘ ਵਾਲਾ, ਬਸ ਨੇੜੇ ਹੀ ਆ ਚੱਲੇ ਆਂ। ਆਹ ਦੀਪ ਸਿੰਘ ਵਾਲੀ ਨਹਿਰ ਆ ਗਈ, ਉਹ ਵਿਖਾਉਂਦੇ ਆਂ ਵੀ ਆ ਗਈ ਤਾਂ। ਆਹ ਨਹਿਰ ਵੇਖੋ ਤੁਸੀਂ, ਫੁੱਲ ਪਾਣੀ ਵਗ ਰਿਹਾ, ਜਾ ਰਿਹਾ ਐ। ਦੇਖੋ ਉਧਰ ਵਿਖਾ, ਉਧਰ ਵੇ, ਪੂਰਾ ਡਰ ਲੱਗ ਰਿਹਾ ਤੇ ਪੂਰਾ ਐਂ ਜ਼ਬਰਦਸਤ ਨਹਿਰ ਫੁੱਲ ਭਰਦੀ ਜਾ ਰਹੀ ਐ। ਹਾਂਜੀ, ਅਸੀਂ ਆ ਚੁੱਕੇ ਆਂ ਦੀਪ ਸਿੰਘ ਵਾਲੇ ਪਿੰਡ ਤੇ ਅਸੀਂ ਜਾਣਾ ਸੀ ਰਿਸ਼ਤੇਦਾਰਾਂ ਦੇ ਘਰੇ ਤੇ ਆਹ ਉਹਨਾਂ ਦਾ ਘਰ ਏ ਤੇ ਅਸੀਂ ਫਿਰ ਜਾਵਾਂਗੇ ਅਚਾਰ ਲੈਣ ਤੇ ਬਾਅਦ ਤੁਹਾਨੂੰ ਮਿਲਨੇ ਆਂ। ਹਾਂਜੀ, ਅਸੀਂ ਦੀਪ ਸਿੰਘ ਵਾਲੇ ਤੇ ਆ ਚੁੱਕੇ ਸੀ ਤੇ ਆਹ ਫਰੀਦਕੋਟ ਵਾਲਾ ਰੋਡ ਏ, ਗੁਰੂਸਰ ਵਾਲਾ। ਤੇ ਹੁਣ ਇੱਥੋਂ ਘੜੀਆਂ ਜਿਹੀਆਂ ਲੈਣੀਆਂ ਹੈਗੀਆਂ, ਪੁੱਛਣ ਆਏ ਆਂ। ਦੇਖ ਸਕਦੇ ਹੋ, ਆਹ ਮਣੀ ਫਿਰਦਾ, ਇਹਨੇ ਲੈਣੀਆਂ ਸੀ ਘੜੀਆਂ ਤੇ ਇਹਨੂੰ ਪੁੱਛਣ ਆਏ ਆਂ ਤਾਂ ਕਰਕੇ। ਆਹ ਵੇਖੋ ਜਾ ਰਿਹਾ, ਪੂਰਾ ਪੈਲਾਂ ਪਾ ਰਿਹਾ ਐ। ਹਾਂਜੀ, ਆ ਚੁੱਕੇ ਆਂ ਦੁਕਾਨ ਤੇ।
ਪੇਮੈਂਟ ਹੋਈ ਇਹਨਾਂ ਦੀ?
ਹੋ ਗਈ, ਪੁੱਛ ਲਓ। ਮੈਨੂੰ ਲੱਗਦਾ 3400 ਕੀਤਾ।
ਲੈ ਕੇ ਘੜੀਆਂ ਤੇ ਮੁੰਡਾ ਜਾ ਰਿਹਾ ਐ। ਤਿੰਨ ਘੜੀਆਂ ਲਈਆਂ। ਆਹ ਦੇਖੋ ਜਾ ਰਿਹਾ। ਡੱਬੇ ਦੇ ਵਿੱਚ ਪਈਆਂ ਘੜੀਆਂ।
ਕਹਿੰਦੇ ਚੋਬਰ ਨੇ ਪੂਰਾ 3400 ਰੁਪਈਆ ਲਾਇਆ ਐ। ਇਹ ਮਾੜੀ ਮੋਟੀ ਗੱਲ ਨਹੀਂ।
ਇੱਕ ਤਾਂ ਆਹ ਘੜੀ ਏ।
ਤੇ ਉਹ ਬਾਹਰੋਂ ਆਏਗਾ।
ਇੱਕ ਕਾਲੀ ਘੜੀ।
ਕੰਪਨੀਆਂ ਕਿੱਥੋਂ ਆਈਆਂ, ਆਈਆਂ ਕਿੱਥੋਂ ਨੇ?
ਇਹ ਪਤਾ ਨਹੀਂ, ਇਹ ਆਉਂਦੀਆਂ ਹੋਣੀਆਂ ਮਗਰੋਂ ਕਿਤੋਂ ਲੁਧਿਆਣੇ ਵਾਲੇ ਪਾਸੇ।
ਆਹ ਤਿੰਨ ਘੜੀਆਂ। ਹਾਂਜੀ, ਆਪਾਂ ਆ ਚੁੱਕੇ ਆਂ ਅਚਾਰ ਲੈਣ, ਕੰਡੇ ਤੇ ਲਾ ਤੀ ਟਰਾਲੀ। ਤੁਸੀਂ ਦੇਖ ਸਕਦੇ ਓ, ਆਪਾਂ ਹੁਣ ਕਰਨੇ ਟਰੈਕਟਰ ਬੰਦ। ਭਾਰ ਭੂਰ ਤੋਲਣਾ ਹੁਣ ਟਰੈਕਟਰ ਦਾ, ਟਰਾਲੀ ਦਾ, ਤੁਸੀਂ ਦੇਖ ਸਕਦੇ ਓ। ਤੇ ਆਹ ਉੱਥੇ ਅੰਦਰ ਲੱਗਾ ਕੰਡਾ ਤੇ ਆਹ ਅਚਾਰ ਆ।
650 ਰੁਪਏ।
ਹਾਂਜੀ ਮਿੱਤਰੋ, ਕੰਡਾ ਤਾਂ ਹੋ ਗਿਆ ਸੀਗਾ ਤੇ ਹੁਣ ਆਪਾਂ ਟਰੈਕਟਰ ਲਾਉਣ ਲੱਗੇ ਬੈਕ ਤੇ ਫਿਰ ਚੱਕਾਂਗੇ ਆਪਾਂ ਅਚਾਰ ਤੇ ਲੈ ਕੇ ਚੱਲਾਂਗੇ ਘਰਾਂ ਨੂੰ। ਵੇਖੋ ਮਿੱਤਰੋ, ਆਹ ਮਸ਼ੀਨ ਹੈ ਜਿਹਦੇ ਨਾਲ ਆਪਾਂ ਅਚਾਰ ਲੱਦਣਾ ਟਰਾਲੀ ਦੇ ਵਿੱਚ। ਆਹ ਵੇਖੋ।
ਅਚਾਰ ਦੇਖੋ ਜੀ, ਚਾਰ ਹੀ ਚਾਰ ਕੰਮ ਹੋਇਆ ਪਿਆ। ਆਹ ਟਰੈਕਟਰ ਖੜੇ ਹੋਏ। ਫਿਰ ਦੀਪ ਸਿੰਘ ਵਾਲੇ ਲੈ ਕੇ ਆਈ ਦਾ ਅਚਾਰ ਅਸੀਂ।
ਆਹ ਚੱਕ ਲਈ ਪਹਿਲੀ ਪੰਡ, ਚੈੱਕ ਕਰੋ। ਹੁਣ ਇਹਦੇ ਵਿੱਚ ਲੱਦਣਗੇ।
ਅਚਾਰ ਲਦੀਜ ਰਿਹਾ, ਵੇਖੋ ਜੀ, ਟਰਾਲੀ ਤੇ ਇੱਕ ਗੱਠ ਤਾਂ ਆ ਗਈ ਏ। ਇੱਥੋਂ ਚੱਕ ਬਈ, ਇੱਥੋਂ। ਭਾਈ, ਸਵਾਦ ਆ ਰਿਹਾ। ਅਚਾਰ ਦੀ ਗੱਠ ਜਾ ਰਹੀ ਹੈ ਟਰਾਲੀ ਦੇ ਵਿੱਚ, ਤੁਸੀਂ ਦੇਖ ਹੀ ਸਕਦੇ ਹੋ ਤੇ ਪੂਰਾ ਸੀਨ ਐਂਡ ਬਣਿਆ ਪਿਆ ਹੈ।
ਹੋ ਗਿਆ।
ਟਰਾਲੀ ਦੇ ਵਿੱਚ ਆ ਗਈ ਗੱਠ। ਤੇ ਟਰੈਕਟਰ ਫੇਰ ਮਗਰ ਗਿਆ, ਜੌਂਡੀਅਰ 4x4 ਹੈ। ਅੱਧੀਆਂ ਗੱਠਾਂ ਲੱਦ ਲਈਆਂ ਤੇ ਅੱਧੀਆਂ ਲੱਦਣ ਵਾਲੀਆਂ ਰਹਿ ਗਈਆਂ। ਮਾਹੌਲ ਪੂਰਾ ਤੱਤਾ, ਗਰਮੀ ਵਰ ਰਹੀ ਹੈ, ਪੂਰੀ ਗਰਮੀ ਬਣੀ ਪਈ ਹੈ। ਔਰ ਰੋਡ ਆ ਪਰਲੇ ਪਾਸੇ, ਉਹ ਦੇਖ ਸਕਦੇ ਹੋ, ਆਹ ਸਾਦਿਕ ਵਾਲਾ ਰੋਡ ਏ, ਫਰੀਦਕੋਟ ਨੂੰ ਜਿਹੜੀ ਜਾਂਦੀ ਸੜਕ।
ਆਹ ਗੱਠ ਲਈ ਆ, ਆਹ ਖਰਾਬ ਜਿਹੀ ਹੋਈ ਪਈ ਗੱਠ ਤੇ। ਗੱਠਾਂ 13-14 ਲੱਦ ਲਈਆਂ, ਤੁਸੀਂ ਦੇਖ ਸਕਦੇ ਹੋ। ਤੇ ਟਰੈਕਟਰ ਬਹੁਤ ਹੀ ਹੌਲੀ ਹੌਲੀ ਚਲਾਉਂਦਾ ਤੇ ਡਰਾਈਵਰ ਬਹੁਤ ਕੱਚਾ ਜੇ ਤੇ ਇੰਨਾ ਵੱਲ ਵੁੱਲ ਨਹੀਂਗਾ।
ਕੱਚਾ ਹੈ।
ਕਹੀਦਾ ਇੱਥੋਂ ਹੀ ਲੱਦ ਤੇ ਉਹ ਖਰਾਬ ਗੱਠਾਂ ਲੱਦ ਕੇ ਦੇ ਦਿੰਦਾ ਈ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਕਦੇ ਫੋਨ ਤੇ ਲੱਗ ਜਾਂਦਾ, ਕਦੇ ਕਿਤੇ ਲੱਗ ਜਾਂਦਾ, ਕਦੇ ਗੱਠ ਰੱਖ ਦਿੰਦਾ, ਕਦੇ ਨਹੀਂ ਰੱਖਦਾ। ਸੋਚ ਸਮਝ ਕੇ ਕਰਦਾ, ਪਰ ਨਹੀਂ, ਡਰਾਈਵਰ ਬਹੁਤ ਹੀ ਜ਼ਿਆਦਾ ਕੱਚਾ ਡਰਾਈਵਰ ਏ। ਚੱਲ ਚੱਕ, ਚੱਕ, ਚੱਕ। ਡਰਾਈਵਰ ਬਹੁਤ ਹੀ ਜ਼ਿਆਦਾ ਕੱਚਾ ਹੈ, ਆਰਾਮ ਨਾਲ ਸੋਚ ਸਮਝ ਕੇ ਆ ਵੇਖੋ ਚੱਕਦਾ ਹੈ। ਭਰਾਵਾ ਨਹੀਂ ਖਿੱਚਣੀ ਵਾਲੀ, ਚੱਕ ਲਾ ਉਤਲੀ। ਨਹੀਂ, ਨਹੀਂ, ਆਹ ਵੇਖ।
ਨਾ, ਆਹ ਵੇ।
ਇਹ ਡਿੱਗ ਗਿਆ ਨਹੀਂ, ਡਰਾਈਵਰ ਕੱਚਾ ਨਾ ਮਾੜਾ।
ਚੱਕ।
ਤੇ ਮਸਾਂ ਹੀ ਕਿਤੇ ਚੱਕਦਾ ਹੈ। ਮਸਾਂ।
ਕਹਿੰਦੇ ਅਜੇ ਸ਼ਸਤਰ ਸਿਖਾਉਣੇ ਆ ਇਹਨੂੰ।
ਸ਼ਸਤਰ ਵੇਖਣੇ ਆਏ ਨੇ। ਬਹੁਤ ਜ਼ੋਰ ਲਾਉਣ ਤੋਂ ਬਾਅਦ ਇੱਕ ਗੱਠ ਰਹਿ ਗਈ ਸੀਗੀ, ਆਹ ਤੇ ਸਾਫ਼ ਲਦਾਉਣ ਲੱਗੇ ਆ। ਬਹੁਤ ਹੀ ਬੰਦਾ ਚਵਲ ਏ। ਵਾਕਈ ਕੰਮ ਹੈ ਹੀ। ਆਹ ਵੇਖੋ, ਲੈ ਕੇ ਘੜੀਆਂ, ਲੈ ਕੇ 50-50 ਵਾਲੀਆਂ ਘੜੀਆਂ ਤੇ ਮੱਛਰਿਆ ਪਿਆ। ਆਹ ਗਲਿਆ ਅਚਾਰ ਪਿਆ, ਵੇਖੋ ਜਿਹੜੀ ਪਾਟੀ ਹੁੰਦੀ ਗਲਿਆ ਅਚਾਰ ਹੁੰਦਾ ਏ। ਇਹਨੇ ਲੈ ਆਂਦੀਆਂ 50-50 ਵਾਲੀਆਂ ਘੜੀਆਂ।
ਪ੍ਰਮੋਟ ਨਹੀਂ ਕਰਦੇ ਹੈਗੇ।
ਤੇ ਮੱਛਰਿਆ ਪਿਆ ਵੀ ਇੱਕ ਮੁੰਡਾ ਆ। ਆ ਇੱਥੋਂ ਲੱਦ ਬਈ।
ਚੂਹਿਆਂ ਨੇ ਕਿੱਡੀ ਖੁੱਡ ਪੱਟੀ ਵੇਖ।
ਖੁੱਡ ਤਾਂ ਪੱਟਣੀ, ਹੋਰ ਕੀ ਕਰਨਾ ਉਹਨਾਂ ਨੇ।
ਉਹ ਪਿੰਜਰੇ ਵੀ ਲਾਏ ਚੂਹਿਆਂ ਵਾਲੇ, ਚੂਹੇ ਫੜੇ ਜਾਣ।
ਇੱਥੋਂ ਸਾਫ਼ ਹੀ ਲੱਗਦਾ ਈ। ਆ ਯਾਰ, ਮੈਨੂੰ ਲੱਗਦਾ ਪਾਟੀ ਏ ਗੱਠ। ਪਾਟੀ ਗੱਠ?
ਹਾਂ, ਇੰਨੀ ਕੁ ਪਾਟੀ ਹੋਣੀ।
ਨਹੀਂ, ਸਹੀ ਮੇਰੇ ਹਿਸਾਬ ਨਾਲ।
ਸਾਲੇ ਥੱਲੇ ਉਹ ਮੋਰੀ ਹੋਵੇ।
ਅੱਛਾ।
ਸਹੀ ਹੈ, ਸਹੀ ਹੈ।
ਸਹੀ ਹੈ, ਸਹੀ। ਬਹੁਤ ਮਹਾਨ ਕੰਮ ਕਰਤਾ ਡਰਾਈਵਰ ਸਾਹਿਬ ਨੇ। ਆਹ ਗੱਠ ਜਾ ਰਹੀ ਹੈ। ਇੱਕ ਗੱਠ ਰਹਿ ਗਈ ਤੇ ਲੱਦ ਕੇ ਫੇਰ ਆਪਾਂ ਜਾਣੇ ਘਰ ਨੂੰ।
ਪਾਣੀ ਵੀ ਨਹੀਂ ਪੁੱਛਦਾ ਹੋਵੇ, ਹੱਸੀ ਜਾਂਦੇ ਡਰਾਈਵਰ ਹੋਵੇ।
ਬਹੁਤ ਮੁਸਕਰਾ ਰਿਹਾ ਡਰਾਈਵਰ ਸਾਹਿਬ। ਵੇਖੋ ਜੀ ਤੁਸੀਂ। ਬਸ ਪੂਰੀਆਂ ਓਕੇ। ਵਲੌਗ ਬਣਦਾ ਪਿਆ, ਵਲੌਗ।
ਮੈਂ ਪਹਿਲੇ ਵੇਖੀ ਨਾ, ਮੈਂ ਵਲੌਗ ਬਣਾਈ ਜਾਂਦੇ।
ਹਾਂ।
ਆਇਆ ਬਹਿ।
ਨਹੀਂ ਬਹਿਣਾ ਕੀ, ਚੱਲ ਬਹਿ ਨੇ।
ਕਿਹੜਾ ਚੈਨਲ ਤੁਹਾਡਾ?
Lovepreet ghuman vlogs.
ਬੰਦ ਕਰੀ।
ਗੱਠਾਂ ਗੁੱਠਾਂ ਲੱਦ ਕੇ ਹੁਣ ਜਾਨੇ ਆਂ ਘਰ ਨੂੰ ਤੇ ਉਹ ਆ ਰਿਹਾ। ਟਰਾਲੀ ਲਾ ਦਿੱਤੀ ਕੰਡੇ ਤੇ, ਤੇ ਆਹ ਵੇਖੋ ਕੀ ਕਰ ਰਿਹਾ।
12,817 ਦਾ ਅਚਾਰ ਲਿਆ ਤੇ ਬਾਈ ਨੇ 20 ਰੁਪਏ ਵਿੱਚੋਂ ਲੈਸ ਕੀਤੇ ਨੇ, ਦੇਖ ਸਕਦੇ ਹੋ। ਤੇ ਟਰੈਕਟਰ ਬਾਹਰ ਖੜਾ। ਲੈ ਕੇ ਅਚਾਰ ਚੂਰ ਤੇ ਹੁਣ ਆਪਾਂ ਘਰਾਂ ਨੂੰ ਪਾ ਤੇ ਚਾਲੇ। ਝੋਲਾ ਭੁੱਲ ਆਇਆ ਸੀ ਤੇ ਹੁਣ ਆਪਦਾ ਝੋਲਾ ਲੈ ਆਇਆ, 50-50 ਵਾਲੀਆਂ ਕੜੀਆਂ ਵਾਲਾ, ਤੇ ਆ ਬਹਿ ਗਿਆ ਹੁਣ। ਹੁਣ ਅਸੀਂ ਆ ਚੁੱਕੇ ਹਾਂ ਪਿੰਡ, ਤੁਸੀਂ ਦੇਖ ਸਕਦੇ ਹੋ। ਤੇ ਅਚਾਰ ਵੀ ਲਹਿੰਦਾ ਨਾਲ ਨਾਲ ਲੱਗ ਕੇ। ਪਿੰਡ ਪੂਰਾ ਸੁੰਨਾ ਸੁੰਨਾ ਹੋਇਆ ਪਿਆ ਹੈ।
ਦੁਪਹਿਰ ਦਾ ਟਾਈਮ ਹੈ।
ਦੁਪਹਿਰ ਦਾ ਟਾਈਮ ਹੋਇਆ ਪਿਆ ਤੇ ਤਾਂ ਕਰਕੇ ਪਿੰਡ ਸੁੰਨਾ ਸੁੰਨਾ ਲੱਗ ਰਿਹਾ ਹੈ। ਹਾਂਜੀ, ਅਸੀਂ ਹੁਣ ਗੇਟ ਖੋਲ੍ਹਣ ਲੱਗੇ ਹਾਂ। ਆਉਂਦੇ, ਆਉਂਦੇ। ਇੱਧਰ।
ਉਹ ਤਾਂ ਮੈਨੂੰ
ਇਹ ਸੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।